ਸਟਾਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਪ੍ਰਾਈਵੇਟ ਸਕੂਲ ਮਾਫੀਆ ਖਿਲਾਫ ਜਿਹੜੀ ਲੜਾਈ ਜਥੇਬੰਦੀ ਵੱਲੋਂ ਜਾਂ ਸਾਡੇ ਵੱਲੋਂ ਲੜੀ ਜਾ ਰਹੀ ਹੈ, ਉਸੇ ਤਹਿਤ ਜਿਹੜਾ ਪਿਛਲੇ ਦਿਨੀ ਅਖਬਾਰਾਂ ਦੇ ਵਿੱਚ ਵੀ ਜਾਂ ਵੱਖ-ਵੱਖ ਕੰਪਲੇਂਟਾਂ ਦੇ ਜ਼ਰੀਏ, ਈਮੇਲ ਦੇ ਜ਼ਰੀਏ ਅਸੀਂ ਸਰਕਾਰ ਦੇ ਤੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਇਹ ਗੱਲ ਲੈ ਕੇ ਆਂਦੀ ਸੀ ਕਿ ਜੀਡੀ ਗੋਇਨਕਾ ਇੰਟਰਨੈਸ਼ਨਲ ਸਕੂਲ ਜੋ ਨਾਨਕਪੁਰ ਗੋਇੰਦਵਾਲ ਕਪੂਰਥਲਾ ਰੋਡ ਦੇ ਉੱਪਰ ਪੈਂਦਾ ਏ, ਉਸ ਸਕੂਲ ਵੱਲੋਂ ਮਾਪਿਆਂ ਦੇ ਨਾਲ ਇੱਕ ਬਹੁਤ ਵੱਡਾ ਇੱਕ ਧੋਖਾਧੜੀ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਫੀਸਾਂ ਲਈਆਂ ਜਾ ਰਹੀਆਂ ਨੇ, ਉਹ ਇੰਟਰਨੈਸ਼ਨਲ ਸਕੂਲ ਦੀਆਂ ਲਈਆਂ ਜਾ ਰਹੀਆਂ ਨੇ, ਪਰ ਜਿਹੜੇ ਸਰਟੀਫਿਕੇਟ ਇਸ਼ੂ ਕੀਤੇ ਜਾ ਰਹੇ ਨੇ, ਚਾਹੇ ਉਹ ਪੰਜਵੀਂ ਦਾ ਹੋਵੇ, ਚਾਹੇ ਅੱਠਵੀਂ ਦਾ ਹੋਵੇ, ਚਾਹੇ 10ਵੀਂ ਦਾ ਹੋਵੇ ਜਾਂ ਪਲੱਸ 2 ਦਾ ਹੋਵੇ, ਉਸ ਦੇ ਵਿੱਚ ਲਿਖਿਆ ਜਾ ਰਿਹਾ ਜੀਡੀ ਗੋਇਨਕਾ ਪਬਲਿਕ ਸਕੂਲ। ਜਦੋਂ ਉਸਦੇ ਚੇਅਰਮੈਨ ਸੁਖਦੇਵ ਸਿੰਘ ਦੇ ਨਾਲ ਮਾਪਿਆਂ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹ ਇਹ ਗੱਲ ਬੜੀ ਬਦਤਮੀਜ਼ੀ ਨਾਲ ਇਹ ਕਹਿ ਰਹੇ ਨੇ ਮਾਪਿਆਂ ਨੂੰ ਕਿ ਜਦੋਂ ਸੀਬੀਐਸਈ ਬੋਰਡ ਨੂੰ ਜਾਂ ਪੰਜਾਬ ਸਰਕਾਰ ਨੂੰ ਜਾਂ ਸੰਬੰਧਿਤ ਪ੍ਰਸ਼ਾਸਨ ਨੂੰ, ਵਿਭਾਗ ਨੂੰ ਕੋਈ ਸ਼ਿਕਾਇਤ ਨਹੀਂ ਹੈ ਤਾਂ ਤੁਹਾਨੂੰ ਇਸ 'ਚ ਕੀ ਪ੍ਰੋਬਲਮ ਹੈ, ਮੈਂ ਤਾਂ ਇਸੇ ਤਰ੍ਹਾਂ ਹੀ ਕਰੂੰਗਾ। ਉਸ ਤਹਿਤ ਹੀ ਅਸੀਂ ਰਿਟਨ ਦੇ ਵਿੱਚ ਸਾਰੀਆਂ ਕੰਪਲੇਂਟਾਂ ਡੀਓ ਐਲੀਮੈਂਟਰੀ, ਜਿਹੜੇ ਕਿ ਐਫੀਲੀਏਸ਼ਨਾਂ ਇਸ਼ੂ ਕਰਦੇ ਨੇ, ਤੇ ਡੀਓ ਸੈਕੰਡਰੀ, ਜਿਹੜੇ ਕਿ ਫੀਸ ਰੈਗੂਲੇਟਰੀ ਬਾਡੀ ਦੇ ਸਕੱਤਰ ਵੀ ਨੇ, ਤੇ ਫੀਸ ਰੈਗੂਲੇਟਰੀ ਬਾਡੀ ਦੇ ਜਿਹੜੇ ਚੇਅਰਮੈਨ ਨੇ, ਡਿਪਟੀ ਕਮਿਸ਼ਨਰ ਕਪੂਰਥਲਾ, ਉਹਨਾਂ ਨੂੰ ਰਿਟਨ ਦੇ ਵਿੱਚ ਤੇ ਮੇਲ ਦੇ ਜ਼ਰੀਏ ਕੰਪਲੇਂਟਾਂ ਦਿੱਤੀਆਂ। ਉਸ ਤੋਂ ਬਾਅਦ ਮੁੱਖ ਮੰਤਰੀ ਤੋਂ ਲੈ ਕੇ ਸਿੱਖਿਆ ਮੰਤਰੀ ਤੱਕ ਤੇ ਲਗਭਗ ਆਪਣੇ ਸੀਬੀਐਸਈ ਬੋਰਡ ਤੱਕ ਜਿਹੜੀਆਂ ਕੰਪਲੇਂਟਾਂ ਗਈਆਂ, ਪਰ ਅੱਜ ਤੱਕ 10-12 ਦਿਨ ਦੇ ਵਿੱਚ ਕਿਸੇ ਵੀ ਕੰਪਲੇਂਟ ਦਾ ਕੋਈ ਜਵਾਬ ਨਹੀਂ ਆਇਆ। ਅੱਜ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਅਸੀਂ ਐਲੀਮੈਂਟਰੀ ਜਿਹੜੇ ਡੀਓ ਨੇ, ਸਿੱਖਿਆ ਆਪਣੇ ਆਫੀਸਰ ਨੇ ਕਪੂਰਥਲੇ ਦੇ, ਉਹਨਾਂ ਦੇ ਆਫਿਸ ਦੇ ਬਾਹਰ ਹੀ ਖੜ੍ਹੇ ਆ। ਪਰ ਜਦੋਂ ਅਸੀਂ ਇਹਨਾਂ ਬਾਰੇ ਪਤਾ ਕੀਤਾ ਤੇ ਕੋਈ ਕਹਿ ਰਿਹਾ ਕਿ ਸਾਡੇ ਤੱਕ ਕੰਪਲੇਂਟ ਨਹੀਂ ਪਹੁੰਚੀ। ਅੱਜ ਦੁਬਾਰਾ ਤੋਂ ਫਿਰ ਕੰਪਲੇਂਟ ਅਸੀਂ ਦੇ ਕੇ ਜਾ ਰਹੇ ਹਾਂ ਡੀਓ ਸੈਕੰਡਰੀ ਨੂੰ ਤੇ ਡੀਓ ਐਲੀਮੈਂਟਰੀ ਦੇ ਧਿਆਨ ਵਿੱਚ ਵੀ ਲਿਆ ਰਿਹਾ, ਤੇ ਐਲਏ ਮੈਡਮ ਜਿਹੜੇ ਹੈਗੇ ਲੀਗਲ ਐਡਵਾਈਜ਼ਰ ਹੁੰਦੇ ਨੇ ਵਿਭਾਗ ਦੇ, ਜਿਹੜੇ ਕਿ ਜਿਨ੍ਹਾਂ ਕੋਲ ਐਡੀਸ਼ਨਲ ਚਾਰਜ ਹੈ ਕਪੂਰਥਲੇ ਦਾ, ਉਹਨਾਂ ਤੱਕ ਵੀ ਇਹ ਫੋਨ ਦੇ ਜ਼ਰੀਏ ਵੀ ਗੱਲ ਪਹੁੰਚਾਈ ਗਈ ਹੈ ਜਿਹੜੇ ਡੀਓ ਮੈਡਮ ਦੀ। ਸੋ ਅਸੀਂ ਇਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਦੇ ਨੱਕ ਹੇਠ ਜਿਹੜਾ ਇਹ ਮਾਫੀਆ, ਕਿਉਂਕਿ ਤੁਸੀਂ ਬਹੁਤ ਸਾਰੇ ਮਾਫੀਆ ਜਿਹੜੇ ਸੁਣੇ ਹੋਣੇ, ਚਾਹੇ ਉਹ ਰੇਤਾ ਮਾਫੀਆ ਹੋਵੇ, ਕੋਈ ਡਰੱਗ ਮਾਫੀਆ ਹੋਵੇ, ਪਰ ਅਸੀਂ ਪਿਛਲੇ 8 ਸਾਲ ਤੋਂ ਗੱਲ ਕਰ ਰਹੇ ਹਾਂ ਐਜੂਕੇਸ਼ਨ ਮਾਫੀਆ ਦੀ, ਪ੍ਰਾਈਵੇਟ ਐਜੂਕੇਸ਼ਨ ਮਾਫੀਆ। ਜਿਹੜਾ ਪ੍ਰਾਈਵੇਟ ਐਜੂਕੇਸ਼ਨ ਮਾਫੀਆ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਪੰਜਾਬ ਦੇ ਵਿੱਚ ਫੈਲ ਚੁੱਕਿਆ ਕਿ ਉਹ ਆਪਣੇ ਪਰਵਾਹ ਨਹੀਂ ਕੀਤੀ ਜਾ ਰਹੀ ਵਿਭਾਗਾਂ ਦੀ ਤੇ ਨਾਂ ਬਦਲ ਕੇ ਸਕੂਲ ਲੋਕਾਂ ਨੂੰ ਲੁੱਟਿਆ ਜਾ ਰਿਹਾ, ਫੀਸਾਂ ਲਈਆਂ ਜਾ ਰਹੀਆਂ ਇੰਟਰਨੈਸ਼ਨਲ ਸਕੂਲ ਦੀਆਂ, ਪਰ ਐਕਚੁਅਲੀ ਦੇ ਵਿੱਚ ਚੱਲ ਰਹੇ ਨੇ ਪਬਲਿਕ ਸਕੂਲ। ਤੇ ਬਹੁਤ ਸਾਰੇ, ਜੇ 232 ਸਕੂਲਾਂ ਦੀ ਅਸੀਂ ਗੱਲ ਕਰੀਏ ਕਪੂਰਥਲੇ ਦੇ ਵਿੱਚ, ਤੇ 228 ਸਕੂਲ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦੇ ਕੋਲੇ 3 ਤੋਂ 6 ਸਾਲ ਦੀ, ਜਿਹੜੀ ਕਿ ਚਾਈਲਡ ਰਾਈਟ ਐਜੂਕੇਸ਼ਨ ਐਕਟ 2013 ਦੇ ਤਹਿਤ ਜਿਹੜੀਆਂ 228 ਸਕੂਲਾਂ ਕੋਲ ਐਫੀਲੀਏਸ਼ਨ ਨਹੀਂ ਹੈ। ਸਾਰਾ ਕੁਝ ਅਰਬਾਂ ਖਰਬਾਂ ਰੁਪਏ ਦਾ ਜਿਹੜਾ ਗੋਰਖ ਧੰਦਾ ਉਹ ਚੱਲ ਰਿਹਾ। ਅੱਗੇ ਜਿਹੜੀ ਵੀ ਅਪਡੇਟ ਹੋਊਗੀ, ਉਹ ਤੁਹਾਡੇ ਤੱਕ ਪਹੁੰਚਾ ਦਿੱਤੀ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।